ਤਿੰਨਾਂ ਸਾਲਾਂ ਬਾਅਦ ਵੀ ਤਾਂਗੇ ਵਾਲੇ ਨੱਥੂ ਨੇ ਬੀਰੇ ਨੂੰ ਸਿਆਣ ਲਿਆ ਸੀ। ਕੁਝ ਪਲ ਉਹ ਅੱਡੇ ਵੱਲ ਤੁਰੇ ਆਉਂਦੇ ਬੀਰੇ ਵੱਲ ਮੂੰਹ ਚੁੱਕੀ ਝਾਕਦਾ ਰਿਹਾ। ਫਿਰ ਅੱਖਾਂ ਦੇ ਭਰਵਾਟੇ ਉਤਾਂਹ ਚੁੱਕਦਿਆਂ ਬੋਲਿਆ, ਆਹਾ, ਉਹ ਬੱਲੇ ਬੱਲੇ, ਆਹ ਤਾਂ ਬੀਰਾ ਸਿਉਂ ਲੱਗਦਾ ਬਈ ਕਲਕੱਤੇ ਵਾਲਾ। ਐਂ ਕਿਤੇ ਸਾਡਾ ਤਾਇਆ ਭੁਲੇਖਾ ਖਾਂਦਾ? ਅੱਗਿਓਂ ਬੀਰਾ ਮਾਣ ਨਾਲ ਮੁਸਕਰਾ ਪਿਆ ਤੇ ਹੱਥਲਾ ਟਰੰਕ ਭੁੰਜੇ ਰੱਖ ਕੇ ਬੋਲਿਆ, ਸਤਿ ਸ੍ਰੀ ਅਕਾਲ। ਸਤਿ ਸ੍ਰੀ ਅਕਾਲ ਬਾਈ, ਸਤਿ ਸ੍ਰੀ ਅਕਾਲ ਰਘਬੀਰ ਸਿਆਂ। ਇਸ ਵਾਰ ਨੱਥੂ ਉਹਦੇ ਚੰਗੇ ਲੀੜੇ ਕੱਪੜੇ ਪਹਿਨੇ ਵੇਖ ਕੇ ਇੱਜ਼ਤ ਨਾਲ ਬੋਲਿਆ ਤੇ ਅੱਗੇ ਹੋ ਕੇ ਭੁੰਜੇ ਰੱਖਿਆ ਟਰੰਕ ਵੀ ਚੁੱਕ ਲਿਆ। ਤੁਰਿਆ ਹੀ ਆਉਣਾ ਹਜੇ? ਹੈਂ? ਡੇਢ ਵਾਲੀ ਗੱਡੀ ਉਤਰੇ ਆਂ, ਗੱਡੀ ਪਿੱਛੋਂ ਹੀ ਬਾਹਲੀ ਲੇਟ ਹੋ ਗਈ ਸੀ। ਹੋਰ ਸੁੱਖ ਸਾਂਦ ਐ? ਕਦੋਂ ਕੁ ਤੁਰਨਾ ਪਿੰਡ ਨੂੰ ਫਿਰ? ਬੀਰੇ ਨੇ ਮੋਢੇ ਤੇ ਧਰਿਆ ਦਰੀ 'ਚ ਬੰਨ੍ਹਿਆ ਹੋਇਆ ਬਿਸਤਰਾ ਭੁੰਜੇ ਰੱਖਤਾ। ਤੁਰਨ ਨੂੰ ਕੀ ਐ, ਆਪਾਂ ਹੁਣ ਸਵਾਰੀਆਂ ਨਾਲ ਲੱਦ ਕੇ ਤੁਰਨਾ। ਦਾਣਿਆਂ ਦੀ ਬੋਲੀ ਹੋਈ ਤੋਂ ਤੁਰ ਪੈਣਾ। ਬੱਸਾਂ ਦਾ ਢਿੱਡ ਹੀ ਨਹੀਂ ਭਰਦਾ। ਤਿੰਨ ਟਾਈਮ ਲੱਗੇ ਹੋਏ ਨੇ ਆਪਣੇ ਪਿੰਡ ਨੂੰ। ਨੱਥੂ ਨੇ ਬਿਸਤਰਾ ਚੁੱਕ ਕੇ ਟਰੰਕ ਉੱਪਰ ਧਰਦਿਆਂ ਨਵੀਂ ਖ਼ਬਰ ਸੁਣਾਉਣ ਵਾਂਗੂ ਕਿਹਾ, ਹੱਦ ਹੋ ਗਈ ਤਾਇਆ, ਬੜੀ ਤਰੱਕੀ ਹੋਈ ਐ ਫਿਰ ਤਾਂ। ਐਵੇਂ ਰੌਲਾ ਪਾਈ ਜਾਂਦੇ ਆ ਲੋਕ, ਅਖੇ ਗੌਰਮਿੰਟ ਕੁਛ ਕਰਦੀ ਨਹੀਂ, ਕੁਛ ਕਰਦੀ ਨਹੀਂ। ਉਹ ਗੌਰਮਿੰਟ ਤਾਂ ਭਾਈ ਬਥੇਰਾ ਕੁਛ ਕਰਦੀ ਐ, ਤਾਂਗਿਆਂ ਨੂੰ ਲੋਹੇ ਦੇ ਘੋੜੇ ਜੋੜਨ ਨੂੰ ਫਿਰਦੀ ਐ, ਸਾਡੇ ਵਰਗੇ ਬੰਦਿਆਂ ਦੀ ਭੁੱਖ ਦੇ ਕੈਪਸੂਲ ਬਣਾਉਣ ਨੂੰ ਫਿਰਦੀ ਆ। ਜੇ ਫਿਰ ਵੀ ਗੱਲ ਨਾ ਬਣੀ ਤਾਂ ਲੋਕਾਂ ਦੇ ਮੂੰਹਾਂ ਤੇ ਛਿੱਕਲੀਆਂ ਬੰਨ੍ਹਣ ਨੂੰ ਵੀ ਫਿਰਦੀ ਆ। ਲੋਕ ਤਾਂ ਐਵੇਂ ਰੌਲਾ ਪਾਈ ਜਾਂਦੇ ਆ। ਨੱਥੂ ਟੇਢੀ ਜਿਹੀ ਝਾਕਣੀ ਝਾਕਦਾ ਵਿੰਗਾ ਜਿਹਾ ਹੱਸਦਾ ਤੇ ਘੋੜੇ ਨੂੰ ਘਾਹ ਪਾਉਣ ਤੁਰ ਪਿਆ। ਇੱਧਰ ਉੱਧਰ ਦੀਆਂ ਹੋਰ ਗੱਲਾਂ ਹੁੰਦੀਆਂ ਰਹੀਆਂ। ਪਿੰਡ ਵਿੱਚ ਹੋਈਆਂ ਵਾਰਦਾਤਾਂ ਨੱਥੂ ਦੱਸਦਾ ਰਿਹਾ। ਪਿਛਲੇ ਵਰ੍ਹੇ ਮੱਲ ਸਿੰਘ ਚੱਲ ਵਸਿਆ। ਚਾਰ ਪੰਜ ਮਹੀਨੇ ਹੋਏ ਔਂਤਰਿਆਂ ਦੀ ਸੱਤੀ ਨੂੰ ਇਹੋ ਜਿਹਾ ਦੌਰਾ ਪਿਆ ਕਿ ਮੁੜ ਨਹੀਂ ਉੱਠੀ। ਪਾਖਰ ਨੇ ਖੂਹ 'ਚ ਛਾਲ ਕਿਹੜੇ ਦੁੱਖੋਂ ਮਾਰੀ? ਫੰਮਣ ਕਿਆਂ ਨੇ ਆਪਣੀ ਕੁੜੀ ਅੰਦਰੇ ਵੱਢਤੀ। ਭੱਠੀ ਵਾਲੀ ਨੂਰਾਂ ਫਿਰ ਕਿਸੇ ਨਾਲ ਨਿਕਲ ਗਈ। ਪਿਛਲੇ ਸਾਲ ਹੀ ਉਹਦੀ ਘੋੜੀ ਨੇ ਪਤਾ ਨਹੀਂ ਘਾਹ 'ਚ ਕੀ ਸੱਪ ਸਲੂਤੀ ਖਾ ਲਈ, ਬੱਸ ਖੜ੍ਹੀ ਦੀ ਖੜ੍ਹੀ ਡਿੱਗ ਪਈ। ਹੁਣ ਆਹ ਘੋੜਾ ਖਰੀਦਿਆ ਭਾਈ, ਕਿਤੇ ਕਿਤੇ ਵਿਹਰ ਜਾਂਦਾ, ਪਰ ਊਂ ਜਦੋਂ ਲੋਰ 'ਚ ਆ ਜੇ ਫਿਰ ਤਾਂ ਪਾਣੀ ਤੇ ਤਰਦਾ ਜਾਂਦਾ। ਫਿਰ ਕੁਝ ਸਾਹ ਲੈ ਕੇ ਫਿਰ ਬੋਲਿਆ, ਹੋਰ ਸੁਣਾ, ਤੇਰੇ ਸ਼ਹਿਰ ਦਾ ਕੀ ਹਾਲ ਚਾਲ ਆ? ਉੱਥੇ ਤਾਂ ਆਂਹਦੇ ਐ ਸਾਰੀ ਸਾਰੀ ਰਾਤ ਦਿਨ ਚੜ੍ਹਿਆ ਰਹਿੰਦਾ, ਤੀਵੀਆਂ ਆਵਾਜ਼ਾਂ ਮਾਰ-ਮਾਰ ਬੰਦਿਆਂ ਨੂੰ ਬੁਲਾਉਂਦੀਆਂ ਨੇ। ਜੀਅ ਤਾਂ ਬੜਾ ਕਰਦਾ ਕਦੇ ਕਲਕੱਤਾ ਦੇਖੀਏ ਭਾਈ। ਬੀਰਾ ਫੇਰ ਹੱਸ ਪਿਆ, ਪਰ ਇਸ ਵਾਰ ਉਹਦੀ ਮੁਸਕਰਾਹਟ ਦੀ ਤਹਿ ਹੇਠਾਂ ਛੁਪੀ ਕਰੁਣਾ ਨੂੰ ਨੱਥੂ ਨਹੀਂ ਸੀ ਜਾਣ ਸਕਿਆ। ਬੀਰਾ ਸੋਚਣ ਲੱਗਿਆ, ਕੀ ਦੱਸਾਂ ਇਹਨੂੰ ਸ਼ਹਿਰ ਦੀਆਂ ਗੱਲਾਂ, ਕੀ ਸੁਣਾਵਾਂ ਇਹਨੂੰ ਰਾਤ ਵੇਲੇ ਸੜਕਾਂ ਤੇ ਘੁੰਮਦੀਆਂ ਫਿਰਦੀਆਂ ਤੀਵੀਆਂ ਦਾ ਹਾਲ। ਸਾਰੀ ਸਾਰੀ ਰਾਤ ਜਾਗਦਾ ਸ਼ਹਿਰ ਤੇ ਸ਼ਹਿਰ ਤੋਂ ਕਮਾਈ ਕਰਕੇ ਮੁੜਿਆ ਬੀਰਾ, ਜਿਹੜਾ ਤਿੰਨ ਸਾਲ ਪਹਿਲਾਂ ਆਪਣੀ ਮਾਂ ਨੂੰ ਆਖ ਕੇ ਗਿਆ ਸੀ, ਇਸ ਵਾਰ ਪੈਸੇ ਭੇਜਾਂਗਾ ਤਾਂ ਦੱਖਣ ਵਾਲੀ ਕੰਧ ਦੁਬਾਰਾ ਕਢਾ ਲਈਂ।
ਮੀਹਾਂ ਮੀਹਾਂ ਨਾਲ ਖੁਰ-ਖੁਰ ਕੇ ਬਨੇਰੇ ਤੱਕ ਸਿਰੇ ਲੱਗੀ ਹੋਈ ਪਈ ਆ। ਆਪਣੀ ਘਰਵਾਲੀ ਨਾਲ ਵਾਅਦਾ ਕੀਤਾ ਸੀ ਉਹਨੇ, ਉਹਦੇ ਲਈ ਅਲੱਗ ਪੈਸੇ ਘੱਲੇਗਾ, ਮੁੰਡੇ ਨੂੰ ਸਕੂਲ ਪੜ੍ਹਨ ਲਾਏਗਾ। ਉਸ ਲਈ ਵੀ ਕੱਪੜੇ ਨਹੀਂ ਸਨ। ਵਿਆਹ ਵੇਲੇ ਦੇ ਮਿਲੇ ਨੱਕ ਦੇ ਲੌਂਗ 'ਚੋਂ ਕਦੋਂ ਦਾ ਨੱਗ ਡਿੱਗਿਆ ਹੋਇਆ। ਕਿੰਨੀ ਵਾਰ ਕਹਿ ਚੁੱਕੀ ਐ ਉਹਦੀ ਘਰਵਾਲੀ, ਇਸ ਵਾਰ ਹੋ ਸਕਿਆ ਤਾਂ ਕਲਕੱਤਿਓਂ ਨਵਾਂ ਲੌਂਗ ਹੀ ਲੈ ਕੇ ਆਊਂਗਾ ਤੇ ਕੰਨਾਂ ਲਈ ਗੋਲ-ਗੋਲ ਰਿੰਗ ਵੀ। ਮਾਂ ਕੋਲ ਵੀ ਸਿਆਲਾਂ ਲਈ ਕੋਈ ਮੋਟਾ ਸੂਟ ਨਹੀਂ ਹੈਗਾ। ਪਰ ਇਹਨਾਂ ਤਿੰਨਾਂ ਸਾਲਾਂ ਵਿੱਚ ਕਮਾਈ ਪੂੰਜੀ ਦਾ ਜਦੋਂ ਕਲਕੱਤਿਓਂ ਤੁਰਨ ਲੱਗੇ ਨੇ ਹਿਸਾਬ ਲਾਇਆ, ਇੱਕ ਵਾਰ ਸੌ ਤੇ ਫਿਰ ਤਿੰਨ ਸੌ, ਫਿਰ ਢਾਈ ਸੌ ਤੇ ਸਾਢੇ ਤਿੰਨ ਸੌ, ਬੱਸ ਕੁੱਲ ਇਹੀ ਰੁਪਏ। ਉਸ ਨੂੰ ਤਰੇਲੀ ਆ ਗਈ। ਆਪਣੇ ਕੋਲ ਜਮ੍ਹਾਂ ਰੁਪਿਆ ਵੀ ਉਹ ਤਿੰਨ ਚਾਰ ਰਾਤਾਂ ਲਗਾਤਾਰ ਗਿਣਦਾ ਰਿਹਾ। ਹਰ ਰੋਜ਼ ਉਹਨਾਂ ਵਿੱਚ ਪੰਦਰਾਂ ਵੀਹਾਂ ਦਾ ਵਾਧਾ ਕਰਦਾ ਰਿਹਾ। ਤੁਰਨ ਲੱਗਿਆਂ ਉਹਦੇ ਕੋਲ ਪੂਰਾ ਤੇਰਾਂ ਸੌ ਰੁਪਏ ਹੋ ਗਿਆ ਸੀ। ਰੁਪਏ ਤਾਂ ਹੋਰ ਵੀ ਵੱਧ ਜਾਣੇ ਸੀ ਜੇ ਉਸ ਰਾਤ ਉਸ ਨੂੰ ਸੱਠ ਰੁਪਏ 'ਚ ਏਅਰਪੋਰਟ ਪਹੁੰਚਣ ਦਾ ਲਾਲਚ ਨਾ ਆ ਗਿਆ ਹੁੰਦਾ। ਰਾਤ ਦੇ ਢਾਈ ਤਿੰਨ ਵਜੇ ਵੀ ਆਈ ਪੀ ਦਾ ਸੁੰਨਾ ਇਲਾਕਾ ਤੇ ਉਹਨਾਂ ਚਾਰ ਜਣਿਆਂ ਵਿੱਚੋਂ ਕਿਸੇ ਨੇ ਉਸ ਦੀ ਵੱਖੀ ਨਾਲ ਛੁਰਾ ਲਾ ਕੇ ਜੇਬ ਖਾਲੀ ਕਰਵਾ ਲਈ ਸੀ। ਸਾਰੇ ਦਿਨ ਦੀ ਕਮਾਈ ਉਹਦੇ ਕੋਲ ਸੀ। ਚੰਗਾ ਤਾਂ ਇਹ ਹੋਇਆ ਕਿ ਉਹ ਗੱਡੀ ਖੋਹ ਕੇ ਨਹੀਂ ਭੱਜੇ। ਦੂਜੇ ਦਿਨ ਉਸ ਨੇ ਮਾਲਕ ਨੂੰ ਆਪਣੇ ਕੋਲੋਂ ਪੈਟਰੋਲ ਪੂਰਾ ਕਰਕੇ ਦਿੱਤਾ ਤੇ ਆਪਣਾ ਕਮਿਸ਼ਨ ਵੀ ਗਵਾਇਆ। ਜੇਬ ਵਿਚਲੇ ਵੀ ਗਏ ਤੇ ਘਰ ਵਿਚਲੇ ਵੀ ਗਏ। ਪਿੰਡ ਜਾਣ ਵੇਲੇ ਇਹ ਸਭ ਨਾਲੋਂ ਵੱਡੀ ਸੱਟ ਉਹਨੂੰ ਲੱਗੀ ਸੀ, ਜਿਹਨੇ ਘਰ ਜਾਣ ਦਾ ਸਾਰਾ ਚਾਅ ਮਿੱਟੀ 'ਚ ਰੋਲ ਕੇ ਰੱਖਤਾ। ਫਿਰ ਵੀ ਉਹਨੇ ਸੋਚਿਆ ਸੀ ਕਿ ਘਰ ਵਾਲੀ ਲਈ ਲੌਂਗ ਤੇ ਰਿੰਗ ਤਾਂ ਲੈ ਕੇ ਹੀ ਜਾਊਂਗਾ। ਇਸ ਵਿਚਾਰ ਨਾਲ ਉਹ ਇੱਕ ਦਿਨ ਲੱਖੀ ਸੁਨਿਆਰੇ ਦੀ ਦੁਕਾਨ ਦੀਆਂ ਪੌੜੀਆਂ ਵੀ ਝੱਕਦਾ ਝੱਕਦਾ ਚੜ੍ਹ ਗਿਆ। ਪਰ ਜਦੋਂ ਉਸਨੇ ਲੌਂਗ ਤੇ ਰਿੰਗਾਂ ਦੇ ਪੈਸੇ ਦੱਸੇ ਤਾਂ ਉਹਦੇ ਤਾਂ ਪੈਰਾਂ ਥੱਲਿਓਂ ਪੌੜੀਆਂ ਹੀ ਨਿਕਲ ਗਈਆਂ। ਚਲੋ ਅਗਲੀ ਵਾਰ ਸਹੀ। ਤੇ ਇਸੇ ਵਿਚਾਰ ਨਾਲ ਉਹ ਲੱਖੀ ਦੀ ਦੁਕਾਨ ਤੋਂ ਬਾਹਰ ਮੁੜ ਆਇਆ। ਦਰਜੀ ਨੂੰ ਨਵੇਂ ਕੱਪੜਿਆਂ ਦੀ ਸਵਾਈ ਵੀ ਨਹੀਂ ਦਿੱਤੀ। ਇੱਕ ਦੋ ਯਾਰਾਂ ਮਿੱਤਰਾਂ ਕੋਲੋਂ ਵੀ ਬਣਦਾ ਸਰਦਾ ਉਧਾਰ ਲੈ ਲਿਆ। ਆਪਣਾ ਮੰਜਾ ਵੀ ਉਹ ਇੱਕ ਹੋਰ ਜਾਣ ਪਹਿਚਾਣ ਵਾਲੇ ਨੂੰ ਆਰਜ਼ੀ ਤੌਰ ਤੇ ਭਾੜੇ ਤੇ ਦੇ ਆਇਆ ਸੀ। ਨਹੀਂ ਤਾਂ ਵਾਪਸ ਜਾਣ ਤੇ ਨਾ ਮੰਜਾ ਮਿਲਦਾ, ਨਾ ਮੰਜਾ ਡਾਹੁਣ ਲਈ ਥਾਂ ਲੱਭਦੀ। ਫਿਰ ਤਾਂ ਪੈਟਰੋਲ ਪੰਪ ਉੱਤੇ ਟੈਕਸੀਆਂ ਵਿੱਚ ਹੀ ਰਾਤਾਂ ਕੱਟਣੀਆਂ ਪੈਂਦੀਆਂ ਨੇ। ਇਹਨਾਂ ਵਰ੍ਹਿਆਂ ਵਿੱਚ ਉਹ ਖੈਣੀ ਤੇ ਅਫੀਮ ਖਾਣ ਲੱਗ ਪਿਆ। ਦਿਨ ਭਰ ਟੈਕਸੀ ਚਲਾ ਕੇ ਸਵੇਰੇ ਉੱਠਣ ਲੱਗੇ ਹੱਥ ਪੈਰ ਟੁੱਟਦੇ ਨੇ। ਸਾਰਾ ਸਰੀਰ ਖਿਲਰਿਆ ਹੁੰਦਾ। ਉੱਠਣ ਨੂੰ ਜੀ ਨਹੀਂ ਕਰਦਾ, ਪਰ ਉੱਠੇਗਾ ਤਾਂ ਹੀ ਕੁਝ ਮਿਲੂ, ਨਹੀਂ ਤਾਂ ਜਿਹੜੇ ਕੋਲ ਨੇ ਉਹ ਵੀ ਘਟਦੇ ਜਾਣਗੇ। ਪਿੱਛੇ ਘਰ ਵਾਲੀ, ਬੱਚਾ, ਬੁੱਢੀ ਮਾਂ, ਕੀ ਕਰੇ ਉਹ? ਪਹਿਲਾਂ ਕਦੇ-ਕਦੇ ਹੌਲੀ-ਹੌਲੀ ਨਿੱਤਨੇਮ ਵਾਂਗ ਜਦੋਂ ਹੱਡ ਪੈਰ ਟੁੱਟਦੇ ਤਾਂ ਸਰੀਰ ਡਿੱਗੂ-ਡਿੱਗੂ ਕਰਦਾ।
ਤਾਂ ਖੀਸੇ 'ਚੋਂ ਕੱਢ ਕੇ ਗੋਲੀ ਵੱਟ ਕੇ ਅੰਦਰ ਸੁੱਟ ਲੈਂਦਾ, ਫਿਰ ਪੂਰੇ ਜੋਸ਼ ਨਾਲ ਕੰਮ 'ਚ ਜੁਟ ਜਾਂਦਾ। ਜੇ ਐਤਕੀ ਸਾਰੇ ਕੰਮ ਸਿਰੇ ਲੱਗ ਜਾਣ, ਪਰ ਉਹਦੀ ਜੇ, ਇਹ ਜੇ ਹਰ ਵਾਰ ਕੋਈ ਨਾ ਕੋਈ ਅੜਿੱਕਾ ਖੜ੍ਹਾ ਹੀ ਕਰ ਦਿੰਦੀ। ਨੌ ਸਾਲਾਂ ਦਾ ਉਹ ਘਰ ਛੱਡੀ ਫਿਰਦਾ। ਇਹਨਾਂ ਨੌਹਾਂ ਸਾਲਾਂ ਵਿੱਚ ਪੰਜ ਛੇ ਵਾਰੀ ਪ੍ਰਾਹੁਣਚਾਰੀ ਵਾਂਗ ਹੀ ਕੁਝ ਦਿਨਾਂ ਲਈ ਘਰ ਆਇਆ। ਵਿਆਹ ਹੋਏ ਨੂੰ ਸੱਤ ਸਾਲ ਹੋ ਗਏ। ਇਹਨਾਂ ਸੱਤਾਂ ਸਾਲਾਂ ਵਿੱਚ ਉਹ ਘਰਵਾਲੀ ਨੂੰ ਰੱਜ ਕੇ ਵੇਖਣ ਜਿੰਨਾ ਵੀ ਉਹਦੇ ਕੋਲ ਨਹੀਂ ਸੀ ਰਿਹਾ। ਵਾਹੀ ਖਾਂਦਾ ਤੇ ਕਰਜ਼ਿਆਂ ਮਾਮਲਿਆਂ 'ਚ ਹੀ ਖੁਰਦੀ ਖੁਰ ਗਈ। ਟਰੈਕਟਰਾਂ, ਟਿਊਬਵੈੱਲਾਂ ਦੀ ਆਵਾਜ਼ ਸੁਣ-ਸੁਣ ਕੇ ਵਿਰਸੇ 'ਚ ਮਿਲੇ ਮੌਲੇ ਬਲਦ ਡਰ ਕੇ ਹਲ ਹੇਠੋਂ ਵੀ ਭੱਜ ਨਿਕਲਦੇ। ਕੁਝ ਤਾਂ ਕਰਨਾ ਹੀ ਪੈਣਾ ਸੀ। ਚੋਰੀ ਕਰਦਾ, ਜੂਆ ਖੇਡਦਾ, ਸ਼ਰਾਬ ਵੇਚਦਾ। ਪੇਟ ਦੀ ਅੱਗ ਨੂੰ ਬਾਲਣ ਤਾਂ ਚਾਹੀਦਾ ਹੀ ਸੀ। ਇੱਕ ਜਾਣ ਪਹਿਚਾਣ ਕੋਲ ਮਿੰਨਤ ਤਰਲਾ ਕਰਕੇ ਕਲਕੱਤੇ ਆ ਗਿਆ। ਚੀਰੇ ਵਾਲੀਆਂ ਪੱਗਾਂ ਬੰਨ੍ਹ ਕੇ ਘੁੰਮਣ ਦਾ ਸ਼ੌਂਕ ਕੁਝ ਦਿਨਾਂ ਵਿੱਚ ਹੀ ਆਪਣਾ ਰੰਗ ਲੈ ਆਇਆ। ਸੀਰੀਆਂ ਨਾਲੋਂ ਵੀ ਭੈੜੀ ਹਾਲਤ। ਨਾ ਵੇਲੇ ਨਾਲ ਚਾਹ ਨਾ ਰੋਟੀ। ਜੀ ਕੀਤਾ ਕਿ ਪਿੰਡ ਹੀ ਮੁੜ ਜਾਵੇ, ਪਰ ਉੱਥੇ ਕਿਹੜਾ ਝੋਨਾ ਸੁੱਕਦਾ ਸੀ। ਆਪਣਿਆਂ ਦੀਆਂ ਅੱਖਾਂ ਤੋਂ ਪਰੇ ਤਾਂ ਸੀ। ਦੇਸ ਚੋਰੀ ਪਰਦੇਸ ਭਿੱਖਿਆ। ਪਹਿਲਾਂ ਟੈਕਸੀਆਂ ਧੋਤੀਆਂ, ਰੁਲ ਖੁਲ ਕੇ ਡਰਾਈਵਰੀ ਸਿੱਖੀ। ਫਿਰ ਜਿਹੜੀ ਜ਼ਮੀਨ ਸੀ ਗਹਿਣੇ ਧਰ ਕੇ ਟੈਕਸੀ ਲੈ ਲਈ। ਪਰ ਮਾੜੇ ਦੀ ਕੰਨੀ ਤੇ ਚਰਨ ਵਾਂਗ ਵੱਡੇ ਸ਼ਹਿਰ ਦੇ ਚੌੜੇ ਜਬਾੜੇ ਵਿੱਚ ਆ ਕੇ ਟੈਕਸੀ ਵੀ ਚਿੱਥੀ ਗਈ। ਕਦੇ ਇੰਜਣ ਬਣਨ ਵਾਲਾ, ਕਦੇ ਗੇਅਰ ਖਰਾਬ ਹੋ ਗਿਆ, ਕਦੇ ਟਾਇਰ ਹੈ ਨਹੀਂ, ਕਦੇ ਟੈਕਸ, ਕਦੇ ਮਿਲਾਨਾ। ਮਹਾਜਨ ਦੀਆਂ ਕਿਸ਼ਤਾਂ ਟੁੱਟਣ ਲੱਗੀਆਂ, ਪੁਰਾਣੇ ਬੁੜਿਆਂ ਦੀਆਂ ਟੀਚਰਾਂ ਤੇ ਜਾਂਦੇ ਚੋਰ ਦੀ ਲੰਗੋਟੀ ਵੀ ਹੱਥ ਨਾ ਰਹੀ। ਪਿੰਡ ਵੱਲੋਂ ਵੀ ਗਿਆ ਤੇ ਸ਼ਹਿਰ ਵੱਲੋਂ ਵੀ, ਤੇ ਪੱਲੇ ਰਹਿ ਗਈ ਡਰਾਈਵਰੀ ਦੀ ਡਰਾਈਵਰੀ। ਰੰਨ ਵੀ ਗਈ, ਕੰਨ ਵੀ ਪਾਟ ਗਏ। ਹੁਣ ਜਦੋਂ ਕੋਈ ਸੁਣਾ ਬਈ ਮਨੀਮਾ ਆਖ ਕੇ ਛੇੜਦਾ ਤਾਂ ਲੱਗਦਾ ਜਿਵੇਂ ਸੱਜਰੇ ਜ਼ਖਮਾਂ ਤੇ ਗਰਮ ਸਰੀਆ ਟਿਕ ਗਿਆ ਹੋਵੇ। ਪਰ ਕਿੱਧਰ ਜਾਵੇ, ਕਿਹੜੇ ਖੂਹ 'ਚ ਡਿੱਗੇ? ਪਿੱਛੇ ਛੋਟਾ ਮੋਟਾ ਟੱਬਰ ਹੈ, ਜਵਾਕ, ਜਿਹਦੀਆਂ ਨਾ ਤਾਂ ਉਸਨੇ ਤੋਤਲੀਆਂ ਗੱਲਾਂ ਸੁਣੀਆਂ ਤੇ ਨਾ ਹੀ ਸਿਆਣੀਆਂ। ਕਹਾਣੀਆਂ ਤਾਂਗੇ ਵਾਲਾ ਨੱਥੂ ਕੁਝ ਚਿਰ ਉਸ ਨੂੰ ਸੋਚੀਂ ਪਈ ਨੂੰ ਦੇਖਦਾ ਰਿਹਾ। ਫਿਰ ਉਹਦੇ ਟਰੰਕ ਤੇ ਛਾਂਟੇ ਵਾਲੀ ਪੁਰਾਣੀ ਠਕੋਰ ਕੇ ਬੋਲਿਆ, ਆ ਗਈਆਂ ਬਗਾਲਣਾਂ ਚੇਤੇ ਫਿਰ? ਉਹ ਤਾਂ ਜਾਦੂ ਕਰ ਦਿੰਦੀਆਂ ਹੁੰਦੀਆਂ ਆਂਦੇ ਆ। ਆਂਦੇ ਐ ਕੀਲ ਲੈਂਦੀਆਂ ਬੰਦੇ ਨੂੰ। ਉਹ ਤਾਂ ਰਾਜਿਆਂ ਨੂੰ ਮੱਖੀ ਬਣਾ ਕੇ ਡੱਬੀ 'ਚ ਪਾ ਲੈਂਦੀਆਂ ਨੇ। ਤੇਰੇ ਮੇਰੇ ਕੀ ਲੱਗਦੇ ਆ? ਚੱਲ ਹੁਣ ਕਰੀਏ ਤਿਆਰੀ ਪਿੰਡ ਦੀ। ਬੀਰੇ ਨੇ ਦੇਖਿਆ ਕਿ ਪਿੰਡ ਦੇ ਹੋਰ ਆਦਮੀ ਵੀ ਆ ਗਏ ਤੇ ਰਸਮੀ ਪੁੱਛਗਿੱਛ ਪਿੱਛੋਂ ਸਾਰੇ ਆਪੋ ਆਪਣੀ ਗੱਲੀਂ ਰੁੱਝ ਗਏ। ਬੀਰੇ ਅੰਦਰ ਇੱਕ ਡਰ ਪਲ ਰਿਹਾ ਸੀ। ਇਹਨਾਂ ਤਿੰਨਾਂ ਵਰ੍ਹਿਆਂ ਦੇ ਵਿਚਕਾਰਲੇ ਸਮੇਂ 'ਚ ਉਹ ਇੰਨਾ ਟੁੱਟ ਗਿਆ, ਅਜਿਹੇ ਤਸੀਹੇ ਸਹੇ, ਪੈਰਾਂ ਉੱਤੇ ਖੜ੍ਹੇ ਹੋਣ ਲਈ ਦਿਨ ਰਾਤ ਇੱਕ ਕਰ ਦਿੱਤਾ। ਉਹ ਨਾ ਕਦੇ ਆਪਣੀ ਨੀਂਦ ਸੁੱਤਾ, ਨਾ ਕਦੇ ਆਪਣੀ ਜਾਗਣੀ ਜਾਗਿਆ। ਪਿਓ ਦੇ ਮਰਨ ਵੇਲੇ ਸਿਰੋਂ ਹੱਥ ਉੱਠ ਜਾਣ ਤੇ ਵੀ ਉਹ ਡਿੱਗਿਆ ਨਹੀਂ ਸੀ। ਪਹਿਲਾਂ ਜਦੋਂ ਵੀ ਪਿੰਡ ਆਇਆ ਸੀ ਤਾਂ ਅੰਦਰੋਂ ਹੁਲਾਸ ਜਿਹਾ ਹੁੰਦਾ।
ਛੇਤੀ ਘਰ ਪਹੁੰਚਣ ਲਈ ਪੈਰਾਂ ਥੱਲੇ ਅੱਗ ਮੱਚ ਉੱਠਦੀ, ਪਰ ਇਸ ਵਾਰ ਕਿੰਨਾ ਕਮਜ਼ੋਰ ਅਨੁਭਵ ਕਰ ਰਿਹਾ ਸੀ ਉਹ। ਜਦੋਂ ਆਪਣੀ ਮਾਂ ਨੂੰ ਮਿਲੇਗਾ, ਆਪਣੇ ਟੱਬਰ 'ਚ ਜਾਊਗਾ, ਆਪਣੇ ਆਪ ਨੂੰ ਕਾਇਮ ਰੱਖ ਸਕੇਗਾ ਵੀ ਕਿ ਨਹੀਂ, ਇਹੀ ਡਰ ਖਾਈ ਜਾ ਰਿਹਾ ਸੀ ਉਹਨੂੰ। ਬੀਰੇ ਦੇ ਤਿੰਨਾਂ ਵਰਿਆਂ ਦੀਆਂ ਮਾਂ ਸਾਹਮਣੇ ਧਾਹਾਂ ਨਿਕਲ ਜਾਣਗੀਆਂ। ਨਹੀਂ ਨਹੀਂ, ਉਹ ਤਾਂ ਸਾਬਤ ਰਹੇਗਾ, ਚਿਹਰੇ ਤੇ ਜਰਾ ਜਿੰਨੀ ਵੀ ਉਦਾਸੀ ਨਹੀਂ ਲਿਆਵੇਗਾ। ਇਉਂ ਵਹਿਣਾਂ 'ਚ ਰੁੜੇ ਰੁੜੇ ਉਹ ਪਿੰਡ ਪਹੁੰਚ ਗਿਆ। ਇੱਕ ਹੱਥ ਵਿੱਚ ਟਰੰਕ, ਮੋਢੇ ਉੱਪਰ ਬਿਸਤਰਾ ਚੁੱਕੀ ਉਹ ਘਰ ਪਹੁੰਚ ਗਿਆ। ਉਹਦੇ ਘਰ ਵਾਲੀ ਵਿਹੜੇ 'ਚ ਨਲਕੇ ਕੋਲ ਬੈਠੀ ਭਾਂਡੇ ਮਾਂਜ ਰਹੀ ਸੀ। ਖੜਾਕ ਸੁਣ ਕੇ ਪਿੱਛੇ ਝਾਕੀ ਤਾਂ "ਓਏ ਮਾਂ" ਕਹਿੰਦੀ ਭਾਂਡੇ ਵਿੱਚੇ ਛੱਡ ਕੇ ਲਿਬੜੇ ਹੱਥੀਂ ਸੱਸ ਦੇ ਮੰਜੇ ਕੋਲ ਜਾ ਖੜ੍ਹੀ। ਟਰੰਕ ਤੇ ਬਿਸਤਰਾ ਵਿਹੜੇ 'ਚ ਰੱਖਣ ਲੱਗਿਆਂ ਉਹਦੇ ਕੋਲੋਂ ਆਪਣਾ ਆਪ ਸਾਂਭਿਆ ਹੀ ਨਾ ਗਿਆ, ਪਰ ਅੰਦਰੋਂ ਇੱਕ ਤਕੜੇ ਇਰਾਦੇ ਨਾਲ ਉਹਨੇ ਕਿਹਾ, "ਨਹੀਂ।" ਭਰੇ ਗਲੇ ਨਾਲ ਬੇਬੇ ਨੂੰ ਮੱਥਾ ਟੇਕ ਦਿੱਤਾ। ਬੁੱਢੀ ਮਾਂ ਦੀ ਮਮਤਾ ਛਲਕੀ। ਡੁੱਬ-ਡੁਬਾਈਆਂ ਅੱਖਾਂ ਨਾਲ ਉਸ ਨੇ "ਜਿਉਂਦਾ ਰਹਿ" ਫੁਸਫੁਸਾਹਟ ਵਾਂਗ ਕਿਹਾ ਤੇ ਦੋਹਾਂ ਹੱਥਾਂ ਨਾਲ ਪਿਆਰ ਦੇ ਕੇ ਬੋਲੀ, "ਤੂੰ ਚਿੱਠੀ ਵੀ ਨਹੀਂ ਪਾਈ।" ਤੇ ਆਪਣੀ ਘਰਵਾਲੀ ਵੱਲ ਤੱਕਦਾ ਉਹ ਭਰੇ ਗਲੇ ਨਾਲ ਬੋਲਿਆ, "ਇਹਨੂੰ ਕੀ ਹੋ ਗਿਆ ਕਮਲੀ ਨੂੰ?" ਉਹ ਖੜ੍ਹੀ ਪੈਰ ਦੇ ਅੰਗੂਠੇ ਨਾਲ ਜ਼ਮੀਨ ਖੁਰਚਦੀ ਰਹੀ। ਅੱਖਾਂ 'ਚ ਲਟਕੇ ਹੰਝੂ ਦੱਸ ਰਹੇ ਸੀ, ਉਸ ਨੇ ਇਕੱਲੇ ਨੇ ਹੀ ਤਿੰਨ ਵਰ੍ਹੇ ਔਖੇ ਨਹੀਂ ਸੀ ਕੱਟੇ, ਮੈਂ ਵੀ ਪਲ-ਪਲ, ਦਿਨ, ਮਹੀਨੇ, ਵਰ੍ਹੇ ਐਵੇਂ ਲੰਘਾਏ ਨੇ। ਮਨ ਤਾਂ ਇਕੱਲ ਤੋਂ ਘਬਰਾਉਂਦਾ ਹੈ, ਕਦੇ-ਕਦੇ ਤਾਂ ਤਨ ਵੀ ਇਕੱਲ ਤੋਂ ਘਬਰਾ ਜਾਂਦਾ ਹੈ। ਇੱਕ ਪਲ ਬੀਰਾ ਉਹਦੇ ਵੱਲ ਤੱਕਦਾ ਰਿਹਾ। ਜੇ ਤਨ ਦੀ ਅੱਗ ਉਸ ਨੂੰ ਪਰਦੇਸੀ ਨਾ ਰੋਲੀ ਫਿਰਦੀ ਤਾਂ ਕੋਲ ਖਲੋਤਿਆਂ ਦੂਰੀ ਨਹੀਂ ਸੀ ਰਹਿਣੀ। ਇਹੀ ਉਸ ਕੋਲੋਂ ਝੱਲੀ ਨਾ ਗਈ। ਉਹ ਉੱਠ ਕੇ ਟਰੰਕ ਖੋਲ੍ਹਣ ਦੇ ਬਹਾਨੇ ਪਿੱਠ ਕਰਕੇ ਬਹਿ ਗਿਆ ਤੇ ਉਵੇਂ ਹੀ ਬੋਲਿਆ, "ਸ਼ੇਰਾ ਨਹੀਂ ਦੀਂਹਦਾ ਕਿਤੇ?" ਉਦੋਂ ਹੀ ਬਾਹਰੋਂ ਖੇਡਦਾ ਸ਼ੇਰਾ ਘਰੇ ਆਇਆ ਤਾਂ ਸੰਗ ਕੇ ਥਾਈਂ ਸਿਮਟ ਗਿਆ। ਉਹਨੇ ਅਗਾਂਹ ਵਧ ਕੇ ਉਸ ਨੂੰ ਬੁੱਕਲ ਵਿੱਚ ਲੈ ਲਿਆ। ਸੁੱਖ ਨਾਲ ਹੋਰ ਚੌਂ ਸਾਲਾਂ ਨੂੰ ਗੱਭਰੂ ਹੋ ਜਾਣਾ। ਤੇ ਬੀਰੇ ਨੇ ਟਰੰਕ 'ਚੋਂ ਟੌਫੀਆਂ ਦਾ ਪੂਰਾ ਪੈਕਟ ਕੱਢ ਕੇ ਉਹਨੂੰ ਫੜਾਤਾ। ਫਿਰ ਮਾਂ ਦੇ ਮੰਜੇ ਤੇ ਬਹਿ ਗਿਆ। ਮਾਂ ਉਹਦੇ ਹੱਥ, ਬਾਹਾਂ, ਮੋਢੇ ਪਲੋਸਣ ਲੱਗ ਪਈ, "ਬੜਾ ਲਿੱਸਾ ਹੋ ਕੇ ਆਇਆ ਪੁੱਤ।" ਫਿਰ ਹੋਰ ਨਿੱਕੀਆਂ-ਨਿੱਕੀਆਂ ਗੱਲਾਂ ਹੋਣ ਲੱਗੀਆਂ। ਅਪਣੱਤ ਭਰੇ ਉਲਾਂਭੇ, ਸ਼ਰੀਕਾਂ ਦੀਆਂ ਬੋਲੀਆਂ, ਤਿੰਨਾਂ ਵਰ੍ਹਿਆਂ 'ਚ ਕੱਟੀ ਔਖਿਆਈ। ਹੌਲੀ-ਹੌਲੀ ਮਾਹੌਲ 'ਚੋਂ ਤਣਾਅ ਘਟਣ ਲੱਗ ਪਿਆ। ਘਰ ਵਾਲੀ ਨੇ ਨਹਾਉਣ ਲਈ ਪਾਣੀ ਦੀ ਬਾਲਟੀ ਭਰ ਕੇ ਚਾਹ ਧਰ ਲਈ। ਆਥਣ ਤੱਕ ਉਹ ਘਰ ਵਿੱਚ ਓਪਰਾ ਨਹੀਂ ਸੀ ਰਿਹਾ। ਇੱਕ ਵਾਰੀ ਉਸ ਨੇ ਨਿੱਝ ਨਾਲ ਘਰ ਵਾਲੀ ਵੱਲ ਤੱਕਿਆ। ਬਿਨਾਂ ਨਗ ਵਾਲਾ ਲੌਂਗ ਉਸ ਨੇ ਉਤਾਰ ਕੇ ਰੱਖ ਦਿੱਤਾ ਸੀ। ਸ਼ਾਇਦ। ਉਹਦਾ ਫਿਰ ਚਿੱਤ ਭੈੜਾ ਪੈਣ ਲੱਗਿਆ। ਜੀਅ ਕੀਤਾ ਕਿ ਇਸ ਬਾਰੇ ਗੱਲ ਕਰੇ ਉਹਦੇ ਨਾਲ ਕੋਈ। ਉਵੇਂ ਰਿੰਗਾਂ ਤੋਂ ਸੱਖਣੇ ਕੰਨ ਉਹ ਨਹਾ ਧੋ ਕੇ ਘੁੰਮਣ ਦੇ ਬਹਾਨੇ ਬਾਹਰ ਨਿਕਲ ਗਿਆ। ਛੱਪੜ ਲੰਘ ਕੇ ਕਸੀ ਵੱਲ ਜਾਂਦਿਆਂ ਸਭ ਕੁਝ ਅਜੀਬ ਲੱਗ ਰਿਹਾ ਸੀ ਉਹਨੂੰ। ਆਪਣੀ ਮਿੱਟੀ ਦੀ ਮਹਿਕ, ਕਣਕਾਂ ਵੱਢ ਲਈਆਂ ਗਈਆਂ ਸਨ, ਦੂਰ ਤੱਕ ਸੁੰਨੇ ਖੇਤ। ਕਲਕੱਤੇ ਉਸ ਨੂੰ ਡੀਜ਼ਲ ਪੈਟਰੋਲ ਦੇ ਧੂੰਏਂ ਦਾ ਮੁਸ਼ਕ ਆਉਂਦਾ ਸੀ, ਪਰ ਕਿੰਨੀ ਸ਼ਾਂਤੀ ਹੈ ਇੱਥੇ।
ਪਰਾਂ ਫਿਰਨੀ ਤੇ ਗਾਈਆਂ ਘਰਾਂ ਨੂੰ ਮੁੜ ਰਹੀਆਂ ਸਨ। ਬਾਗੀ ਦੀਆਂ ਹੇਕਾਂ, ਕੱਸੀ ਦੇ ਪਰਲੇ ਪਾਸੇ ਖੋਸਿਆਂ ਦੇ ਖੇਤਾਂ 'ਚ ਸੂਰਜ ਛੁਪ ਰਿਹਾ ਸੀ। ਆਲ੍ਹਣਿਆਂ ਨੂੰ ਮੁੜੇ ਆਉਂਦੇ ਪੰਛੀ। ਇੱਕ ਵੱਡਾ ਸਾਰਾ ਸਾਹ ਖਿੱਚ ਕੇ ਉਸਨੇ ਸਾਰਾ ਕੁਝ ਜਿਵੇਂ ਅੰਦਰ ਭਰ ਲਿਆ। ਇੱਕ ਦੋ ਪੁਰਾਣੇ ਮਿੱਤਰ ਬੇਲੀ ਵੀ ਮਿਲੇ ਤੇ ਮੁੜਦਾ ਉਹ ਠੇਕੇ ਤੋਂ ਪਊਆ ਵੀ ਲੈ ਆਇਆ। ਕੁਝ ਦੇਰ ਮਾਂ ਦੇ ਮੰਜੇ ਤੇ ਬੈਠ ਕੇ ਹੋਰ ਦੁੱਖ ਸੁੱਖ ਕਰਦਾ ਰਿਹਾ। ਮੰਜੇ ਛੱਤ ਉੱਪਰ ਸਨ। ਰੋਟੀ ਖਾ ਕੇ ਉਹ ਬਾਂਸ ਦੀ ਪੌੜੀ ਚੜ੍ਹ ਗਿਆ ਤੇ ਉੱਪਰ ਜਾ ਪਿਆ। ਤਾਰਿਆਂ ਨਾਲ ਪੂਰੀ ਰਾਤ ਖਿੜੀ ਪਈ ਸੀ। ਤੀਜ ਦਾ ਚੰਦ ਮੂੰਹ ਵਿਖਾਲੀ ਦੇ ਕਦੋਂ ਦਾ ਛਿਪ ਚੁੱਕਿਆ ਸੀ। ਕੁਝ ਦੇਰ ਉਹ ਖੁੱਲ੍ਹੇ ਅਸਮਾਨ ਨੂੰ ਵੇਖਦਾ ਗੁਆਚਿਆ ਰਿਹਾ। ਇੱਕ ਗਰਵ ਜਿਹਾ ਜਾਗਿਆ ਉਹਦੇ ਅੰਦਰ। ਇਹ ਛੋਟੀ-ਮੋਟੀ ਛੱਤ ਤਾਂ ਮੇਰੀ ਆਪਣੀ ਆ। ਆਪਣੀ ਛੱਤ ਕਲਕੱਤੇ ਵਿੱਚ ਚੰਗੇ-ਚੰਗੇ ਧਨਾਢਾਂ ਨੂੰ ਨਸੀਬ ਨਹੀਂ ਹੁੰਦੀ, ਉਹ ਸੋਚਣ ਲੱਗ ਪਿਆ। ਜੇ ਇੱਥੇ ਹੀ ਰੁੱਖੀ ਮਿੱਸੀ ਜੁੜੀ ਜਾਵੇ ਤਾਂ ਬਾਹਰ ਧੱਕੇ ਖਾਣ ਦੀ ਕੀ ਲੋੜ ਆ? ਘਰ ਵਾਲੀ ਹਜੇ ਨਿੱਕੇ-ਮੋਟੇ ਕੰਮ ਕਰਦੀ ਵਿਹੜੇ 'ਚ ਫਿਰ ਰਹੀ ਸੀ। ਮੁੰਡਾ ਕਦੋਂ ਦਾ ਆਪਣੀ ਮਾਂ ਦੇ ਮੰਜੇ ਤੇ ਸੌਂ ਗਿਆ ਸੀ। ਉਹ ਵਹਿਣਾਂ 'ਚ ਰੁੜਿਆ ਪਤਾ ਨਹੀਂ ਕਿੱਧਰ ਤੋਂ ਕਿੱਧਰ ਭਟਕਦਾ ਰਿਹਾ। ਉਹੀ ਆਥਣ ਵਾਲੀ ਹੱਡ ਭੰਨਣੀ ਜਾਗੀ। ਖੀਸੇ 'ਚੋਂ ਕੱਢ ਕੇ ਥੋੜ੍ਹੀ ਜਿੰਨੀ ਉਸਨੇ ਖਾ ਲਈ। ਕੁਝ ਦੇਰ ਉਹ ਘਰ ਵਾਲੀ ਦੀ ਉਡੀਕ ਕਰਦਾ ਰਿਹਾ। ਤਾਰੇ ਕਦੇ ਅੱਖਾਂ ਮੂਹਰੇ ਨੱਚਣ ਲੱਗ ਜਾਂਦੇ, ਜਿਵੇਂ ਅਜੀਬ ਹੁਲਾਰੇ ਜਿਹੇ ਆਉਣ ਲੱਗੇ। ਦੂਰ ਕਿਧਰੇ ਬਨਾਰਸ ਦੇ ਪੁਲ ਤੋਂ ਗੱਡੀ ਲੰਘ ਰਹੀ ਆ ਸ਼ਾਇਦ। ਝੰਜਕਟ ਝੰਜਕਟ ਝੰਜਕਟ, ਉਹੀ ਚਾਰ ਛੋਕਰੇ ਸਾਹਮਣੇ ਆਣ ਖੜ੍ਹੇ ਤੇ ਵੀ ਆਈ ਪੀ ਰੋਡ, ਛੁਰੇ ਦੀ ਨੋਕ, ਟੈਕਸੀ, ਲੌਂਗ ਦਾ ਨੱਗ, ਕੰਨਾਂ ਦੀਆਂ ਵਾਲੀਆਂ। ਫੇਰ ਝਨਕਟ ਝਨਕਟ, ਪਤਾ ਨਹੀਂ ਕਦੋਂ ਉਹਨੂੰ ਨੀਂਦ ਆ ਗਈ। ਜਦ ਘਰ ਵਾਲੀ ਪੌੜੀਆਂ ਚੜ੍ਹ ਕੇ ਉੱਤੇ ਆਈ ਤਾਂ ਵਿਹੜੇ 'ਚ ਸੱਸ ਜਾਗਦੀ ਹਜੇ ਖੰਘ ਰਹੀ ਸੀ। ਮੰਜੇ ਤੇ ਲੰਮੀ ਪਈ ਤਾਂ ਥਕਾਵਟ ਨਾਲ ਪੈਰਾਂ ਦੀਆਂ ਤਲੀਆਂ 'ਚੋਂ ਸੇਕ ਨਿਕਲ ਗਿਆ। ਇੱਕ ਪਲ ਉਹ ਲੰਮਾ ਸਾਹ ਲੈ ਕੇ ਤਾਰਿਆਂ ਭਰੇ ਰੱਬ ਨੂੰ ਵੇਖਦੀ ਰਹੀ। ਫਿਰ ਧੜਕਦੇ ਦਿਲ ਨਾਲ ਆਪਣੇ ਘਰ ਵਾਲੇ ਵੱਲ ਪਾਸਾ ਪਰਤ ਲਿਆ। ਸੰਗਦੀ ਸੰਗਦੀ ਨੇ ਬੁਲਾਇਆ, ਮੈਂ ਕਿਹਾ ਸੌਂ ਗਏ? ਕੋਈ ਜਵਾਬ ਨਾ ਆਇਆ। ਮਨ ਵਿੱਚ ਹੀ ਆਖਿਆ, ਲੱਤਾਂ ਹੀ ਨੱਪ ਦਿੰਨੀ ਆ, ਗੱਡੀ ਦਾ ਸਫ਼ਰ ਤਾਂ ਊਈਂ ਬੰਦੇ ਨੂੰ ਤੋੜ ਦਿੰਦਾ। ਫਿਰ ਉਹਦਾ ਥੱਕੇ ਨੂੰ ਬੁਲਾਉਣ ਨੂੰ ਹੀਆ ਹੀ ਨਾ ਪਿਆ। ਉਹ ਵੀ ਗਿਣਤੀਆਂ ਮਿਣਤੀਆਂ ਕਰਦੀ ਸੁੰਨੇ ਜਿਹੇ ਹੋ ਕੇ ਰੱਬ ਵੱਲ ਦੇਖਦੀ ਦੇਖਦੀ ਸੋ ਗਈ। ਸਾਝਰੇ ਉੱਠ ਕੇ ਉਹ ਹੇਠਾਂ ਆ ਗਈ। ਦਿਨ ਚੜ੍ਹੇ ਤੱਕ ਵੀ ਭੀਰਾ ਨਹੀਂ ਸੀ ਉੱਠਿਆ। ਇਸ ਤਰ੍ਹਾਂ ਦੀ ਬੇਫਿਕਰੀ ਵਾਲੀ ਨੀਂਦ ਉਹਨੂੰ ਤਿੰਨਾਂ ਵਰ੍ਹਿਆਂ ਪਿੱਛੋਂ ਨਸੀਬ ਹੋਈ ਸੀ। ਕਿਸੇ ਨੇ ਮੰਜਾ ਖਾਲੀ ਨਹੀਂ ਸੀ ਕਰਾਉਣਾ, ਉੱਠ ਕੇ ਟੈਕਸੀ ਨਹੀਂ ਸੀ ਕੱਢਣੀ ਤੇ ਨਹਾਉਣ ਲਈ ਕਾਰਪੋਰੇਸ਼ਨ ਦੇ ਨਲ ਵਿੱਚੋਂ ਪਾਣੀ ਮੁੱਕ ਜਾਣ ਦਾ ਡਰ ਵੀ ਨਹੀਂ ਸੀ ਤੇ ਧੁੱਪ ਚੜ੍ਹ ਆਈ। ਦੇਖ ਤਾਂ ਤੇਰਾ ਪਾਪਾ ਅਜੇ ਉੱਠਿਆ ਨਹੀਂ ਬਿੱਲੂ, ਘਰ ਵਾਲੀ ਨੇ ਚਾਹ ਵਾਲੇ ਭਾਂਡੇ ਸਾਂਭਦੇ ਮੁੰਡੇ ਨੂੰ ਕਿਹਾ। ਪਾਪੇ ਨੂੰ ਜਗਾਉਣ ਦਾ ਵੱਲ ਮੈਨੂੰ ਆਉਂਦਾ ਬੀਬੀ, ਮੁੰਡੇ ਨੇ ਗਿੱਬ ਕੇ ਆਖਿਆ।
ਉਹ ਹੈਰਾਨ ਜਿਹੀ ਹੋ ਕੇ ਮੁੰਡੇ ਵੱਲ ਝਾਕੀ, ਜਿਵੇਂ ਪੁੱਛ ਰਹੀ ਹੋਵੇ, ਕਿਵੇਂ? ਗੇਜੇ ਚਾਚੇ ਦਾ ਮੁੰਡਾ ਮੈਨੂੰ ਦੱਸਦਾ ਹੁੰਦਾ ਸੀ ਕਿ ਕਲਕੱਤੇ ਵਾਲੇ ਕਿਵੇਂ ਉੱਠਦੇ ਹੁੰਦੇ ਆ। ਤੇ ਉਹ ਪੌੜੀ ਚੜ੍ਹ ਗਿਆ। ਆਪਣੇ ਭਾਪੇ ਦੇ ਸਿਰਹਾਣੇ ਖੜ੍ਹ ਕੇ ਜ਼ੋਰ ਨਾਲ ਬੋਲਿਆ, ਟੈਕਸੀ, ਟੈਕਸੀ, ਟੈਕਸੀ। ਅੱਬੜ ਵਾਹਿਆ ਘਬਰਾਇਆ ਬੀਰਾ ਉੱਠ ਕੇ ਬੌਂਦਲਿਆਂ ਵਾਂਗ ਇੱਧਰ-ਉੱਧਰ ਝਾਕਣ ਲੱਗ ਪਿਆ। ਬੀਬੀ, ਬੀਬੀ, ਪਾਪਾ ਜਾਗ ਪਿਆ। ਮੁੰਡਾ ਤਾੜੀ ਮਾਰ ਕੇ ਹੱਸ ਪਿਆ। ਸਾਰਾ ਦਿਸਦਾ ਰੱਬ ਜਿਵੇਂ ਬੀਰੇ ਦੇ ਸਿਰ ਉੱਤੋਂ ਦੀ ਡਿੱਗ ਪਿਆ ਹੋਵੇ। ਸ਼ਰਮਿੰਦਾ ਜਿਹਾ ਹੋ ਕੇ ਆਪਣੇ ਮੁੰਡੇ ਵੱਲ ਝਾਕਿਆ ਤੇ ਤਿੰਨਾਂ ਵਰ੍ਹਿਆਂ ਮਗਰੋਂ ਆਈ ਰਾਤ ਵਿੱਚ ਗੁਆਚੇ ਮੋਤੀਆਂ ਜਿਹੇ ਪਲ ਉਹਦੀਆਂ ਅੱਖਾਂ 'ਚ ਲਟਕ ਕੇ ਦਾੜ੍ਹੀ 'ਚ ਰਚ ਗਏ। ਦੋਸਤੋ, ਇਹ ਸੀ ਇੱਕ ਮਜ਼ਦੂਰ ਦੀ ਕਹਾਣੀ ਜੋ ਆਪਣੇ ਪਰਿਵਾਰ ਤੋਂ ਦੂਰ ਨਾ ਚਾਹੁੰਦਿਆਂ ਹੋਇਆਂ ਵੀ ਦਿਹਾੜੀ ਦੱਪਾ ਕਰਕੇ ਆਪਣੇ ਪਰਿਵਾਰ ਲਈ ਕੁਝ ਕਰਨਾ ਚਾਹੁੰਦਾ ਸੀ, ਪਰ ਹਾਲਾਤ ਹੱਥੋਂ ਬਹੁਤ ਮਜਬੂਰ ਸੀ। ਤੁਹਾਨੂੰ ਇਹ ਕਹਾਣੀ ਕਿਵੇਂ ਦੀ ਲੱਗੀ ਜੀ, ਆਪਣੇ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ। ਮਿਲਦੇ ਹਾਂ ਜੀ ਨਵੀਂ ਕਹਾਣੀ ਦੇ ਨਾਲ। ਪਲੀਜ਼ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਓ ਤੇ ਜੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ।